ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਯਾਰਾਂ ਬੇਲੀਆਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਵਾਂ ਦਿਨ, ਨਵੀਂ ਸਵੇਰ ਤੇ ਨਵੇਂ ਸਫ਼ਰਾਂ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਬਣੇ ਰਹੋ ਇਦਾਂ ਹੀ ਸਫ਼ਰਾਂ ਦੇ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਜ ਤੀਹ ਤਰੀਕ, ਅੱਠਵਾਂ ਮਹੀਨਾ, ਸਾਲ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ ਤੇ ਸਮਾਂ ਸਵੇਰ ਦੇ ਸੱਤ ਕੁ ਵਜੇ ਆ ਤੇ ਆਪਾਂ ਨਹਾ ਧੋ ਕੇ ਤਿਆਰ ਸੀਗੇ ਬਈ। ਤੇ ਕੱਲ ਆਪਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਇਟਾਵਾ ਵਿਖੇ ਰੁਕੇ ਸੀਗੇ ਤੇ ਅੱਜ ਦਾ ਸਫ਼ਰ ਆਪਣਾ ਇੱਥੋਂ ਸੱਠ ਕਿਲੋਮੀਟਰ ਦਾ ਬਈ, ਤੇ ਬਣੇ ਰਹੋ ਅੱਜ ਦੇ ਸਫ਼ਰ ਦੇ ਨਾਲ। ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ, ਮੱਥਾ ਟੇਕ ਕੇ, ਗੁਰੂ ਮਹਾਰਾਜ ਤੋਂ ਇਜਾਜ਼ਤ ਲੈ ਕੇ ਤੇ ਚਾਹ ਪਾਣੀ ਪੀ ਕੇ ਤੇ ਅੱਗੇ ਦਾ ਸਫ਼ਰ ਸਟਾਰਟ ਕਰਦੇ ਆਂ। ਅੱਜ ਮੌਸਮ ਵੀ ਵਧੀਆ ਵਾ, ਠੰਡਾ ਮੌਸਮ ਆ ਤੇ ਮੀਂਹ ਨਾ ਆਵੇ ਤਾਂ ਫਿਰ ਆਪਾਂ ਬਈ ਟਾਈਮ ਨਾਲ ਪਹੁੰਚ ਜਾਂਗੇ। ਜੇ ਹੁਣ ਤੁਰੇ, ਮਤਲਬ ਆਪਾਂ ਅੱਠ ਵਜੇ ਤੱਕ ਵੀ ਤੁਰ ਪਏ ਤਾਂ ਉਮੀਦ ਆ ਵੀ ਆਪਾਂ ਤਿੰਨ ਚਾਰ ਵਜੇ ਤੱਕ ਪਹੁੰਚ ਜਾਂਗੇ, ਖੜਦੇ ਖੜਾਉਂਦੇ ਵੀ ਰਾਹ ਦੇ ਵਿੱਚ ਆਰਾਮਦਾਰੀ ਨਾਲ। ਤੇ ਬਣੇ ਰਹੋ ਬਈ ਸਫ਼ਰ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੇਖ ਦੇਖ ਜੀਵਾ ਚਰਨ ਦੋਇ ਦੋਇ ਜੀਵਾ, ਚਰਨ ਦੋਇ ਦੋਇ ਜੀਵਾ।
ਗੁਰਦੁਆਰਾ ਸਾਹਿਬ ਨਮਸਕਾਰ ਕਰਨ ਤੋਂ ਬਾਅਦ ਹੀ ਆਪਾਂ ਸਮਾਨ ਦੀ ਤਿਆਰੀ ਬੰਨਾ ਬਣਾਈ ਜਾਣੀ ਕਰ ਲਈ ਆ ਤੇ ਇੰਨਾ ਕੁ ਸਮਾਨ ਹੁੰਦਾ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ। ਤੇ ਸਮਾਨ ਦਿਨੋਂ ਦਿਨ ਬਈ ਵੱਧਦਾ ਤੁਰਿਆ ਜਾਂਦਾ ਤੇ ਬਾਕੀ ਚਲੋ ਖੈਰ ਆ, ਲੋੜ ਤਾਂ ਪੈਂਦੀ ਰਹਿੰਦੀ ਹੈ ਸਮਾਨ ਦੀ, ਜ਼ਰੂਰਤ ਆ ਤਾਂ ਕਰਕੇ ਬਸ। ਤੇ ਹੁਣ ਇੱਧਰ ਥੋੜਾ ਜਿਹਾ ਬੰਦਾ ਇਹ ਢਿੱਲਾ ਵਾ, ਸਮਾਨ ਕਰੀ ਜਾਂਦਾ ਸੈੱਟ ਵੈਟ। ਤੇ ਬਸ ਹੁਣ ਚੱਲਦੇ ਆ ਥੱਲੇ, ਸਾਈਕਲਾਂ ਦੇ ਬੰਨ੍ਹ ਕੇ ਸਮਾਨ ਸਮੂਨ ਤੇ ਚੱਲਦੇ ਆ ਬਈ ਅਗਲੇ ਸਫ਼ਰ ਤੇ। ਬਾਬਾ ਜੀ ਵੱਲੋਂ ਚਾਹ ਤੇ ਬਿਸਕੁਟਾਂ ਦੀ ਸੇਵਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਬਾਬਾ ਜੀ ਠੀਕ ਠਾਕ ਹੋ? ਚੜ੍ਹਦੀ ਕਲਾ, ਪਰਿਵਾਰ ਸਾਰਾ ਠੀਕ ਠਾਕ ਆ? ਤੇ ਇੱਧਰ ਇੱਧਰ ਚਾਹ ਵੇਖ ਕੇ ਖੁਸ਼ ਹੋ ਗਿਆ ਤੇ ਬਿਸਕੁਟ ਮੰਗੀ ਜਾਂਦਾ ਇੱਧਰ ਚੋਬਰ।
ਬਿਸਕੁਟ ਦੇ ਕੇ ਜਾ।
ਤੇ ਆਪਾਂ ਤਾਂ ਬਈ ਸੋਚਿਆ ਸੀਗਾ ਚਲੋ ਚਾਹ ਬਾਹਰੋਂ ਪੀਨੇ ਆ, ਤੇ ਬਾਬਾ ਜੀ ਨੇ ਕਹਿੰਦੇ ਵੀ ਜਿੱਥੇ ਇੰਨਾ ਟਾਈਮ ਰੁਕੇ ਆ ਤੇ ਚਾਹ ਵੀ ਪੀ ਕੇ ਜਾਇਓ। ਤੇ ਧੰਨਵਾਦ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਆਪਾਂ ਨੂੰ ਵੀ ਰਹਿਣ ਵਾਸਤੇ ਪਹਿਲੇ ਬੋਲ ਤੇ ਰਿਹਾਇਸ਼ ਲਈ ਵਧੀਆ, ਰੋਟੀ ਪਾਣੀ ਵਧੀਆ, ਮਤਲਬ ਸਾਰਾ ਕੁਝ ਵਧੀਆ ਸੀਗਾ ਬਈ। ਤੇ ਤੁਸੀਂ ਵੀ ਜੇ ਇੱਥੋਂ ਜਾਂਦੇ ਹੋ ਤਾਂ ਜਦੋਂ ਮਰਜ਼ੀ ਆ ਕੇ ਰਹਿ ਸਕਦੇ ਹੋ, ਗੂਗਲ ਤੋਂ ਨੰਬਰ ਲੱਭ ਕੇ ਬਾਬਾ ਜੀ ਨੂੰ ਕਾਲ ਕਰ ਸਕਦੇ ਹੋ। ਤੇ ਕਮੇਟੀ ਦਾ ਇੱਕ ਵਾਰ ਤੋਂ ਫਿਰ ਫਿਰ ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਫਿਰ, ਚਾਹ ਪੀ ਕੇ ਚੱਲਦੇ ਆ ਅੱਗੇ। ਇਸ ਤੋਂ ਬਾਅਦ ਵੀ ਹੁਣ ਆਪਾਂ ਇੱਥੋਂ ਚੱਲ ਪਾਉਣੇ ਆ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਇਟਾਵਾ। ਇਹ ਵੀ ਗੁਰੂ ਸਾਹਿਬ ਜੀ ਦੇ, ਗੁਰੂ ਨੌਵੇਂ ਪਾਤਸ਼ਾਹ ਜੀ ਦੇ ਇੱਥੇ ਪਾਵਨ ਪਵਿੱਤਰ ਚਰਨ ਪਏ ਹੋਏ ਆ, ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਤੇ ਆਪਾਂ ਗੁਰੂ ਸਾਹਿਬ ਜੀ ਤੋਂ ਲੈ ਕੇ ਥਾਪੜਾ ਤੇ ਹੁਣ ਚੱਲ ਪਏ ਆ ਜੀ। ਕਿਉਂ ਵੀ ਚੱਲੀਏ, ਤਿਆਰੀ ਆ ਵੀ? ਇੱਧਰ ਨਿਸ਼ਾਨ ਝੂਲਦੇ ਹੋਏ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਈ, ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲੇ ਸੀਗੇ, ਕਾਕਾ ਮੋਟਰ ਪਾਰਟਸ ਤੇ ਆਪਾਂ ਆ ਗਏ ਆ ਬਈ। ਤੇ ਅੰਕਲ ਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅੰਕਲ ਜੀ, ਕੀ ਨਾਮ ਤੁਹਾਡਾ?
ਕਾਕਾ ਚਰਨਜੀਤ।
ਠੀਕ ਆ ਜੀ, ਕੀ ਕਾਰੋਬਾਰ ਤੁਹਾਡਾ ਜੀ?
ਗੱਡੀਆਂ ਦੀ ਸਪੇਅਰ ਪਾਰਟ ਦੀ ਦੁਕਾਨ।
ਠੀਕ ਆ ਅੰਕਲ ਜੀ। ਤੇ ਅੰਕਲ ਜੀ, ਤੁਸੀਂ ਮਤਲਬ ਇੱਥੋਂ ਹੀ ਆ, ਮਤਲਬ ਜਨਮ ਇੱਥੋਂ ਦਾ ਤੁਹਾਡਾ ਜੀ?
ਜਨਮ ਸਾਡਾ ਇੱਥੇ ਦਾ, ਮਾਂ ਬਾਪ ਪਾਕਿਸਤਾਨ ਦੇ।
ਠੀਕ ਆ, ਠੀਕ ਆ। ਵਧੀਆ ਚੱਲਦਾ ਕਾਰੋਬਾਰ ਜੀ?
ਪਰਮਾਤਮਾ ਦੀ ਰੋਟੀ
ਤੇ ਬਾਕੀ ਅੰਕਲ ਜੀ ਹੁਣੇ ਗੁਰਦੁਆਰਾ ਸਾਹਿਬ ਵਿਖੇ ਕਮੇਟੀ ਦੇ ਮੈਂਬਰ ਨੇ। ਤੇ ਬਾਕੀ ਹੋਰ ਆ ਬਾਈ ਜੀ ਹੁਣੇ। ਤੇ ਹੋਰ ਬਾਈ, ਕੀ ਹਾਲ ਚਾਲ? ਕੀ ਨਾਮ ਤੁਹਾਡਾ?
ਸਾਹਿਬ।
ਸਾਹਿਬ?
ਸਾਹਿਬ ਸਿੰਘ।
ਠੀਕ ਆ ਬਾਈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਇਲੈਵਨ।
ਠੀਕ ਆ। ਤੇ ਬਾਈ ਹੁਣੇ ਅੰਕਲ ਜੀ ਦੇ ਦੋਤੇ ਨੇ ਤੇ ਇੱਥੇ ਕੰਮ ਦੁਕਾਨ ਦਾ ਦੇਖਦੇ ਆ। ਤੇ ਤੁਸੀਂ ਕਿੱਥੋਂ ਆ?
ਨੇਪਾਲ ਤੋਂ।
ਠੀਕ ਆ, ਨੇਪਾਲ ਤੋਂ। ਠੀਕ ਆ ਬਾਈ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਬਈ ਆਹ ਤੇ ਅੰਕਲ ਜੀ ਉਹਨਾਂ ਦੇ ਇੱਥੇ ਦੁਕਾਨ ਆ ਸਪੇਅਰ ਪਾਰਟਸ ਦੀ, ਤੇ ਬਈ ਤੁਸੀਂ ਵੀ ਸਾਰਿਆਂ ਨੇ ਇੱਥੇ ਜ਼ਰੂਰ ਆਉਣਾ ਤੇ ਇੱਥੋਂ ਬਈ ਸਾਰਾ ਸਮਾਨ ਮਿਲਦਾ ਵਾ ਸਪੇਅਰ ਪਾਰਟ ਗੱਡੀਆਂ ਦਾ। ਤੇ ਇੱਧਰ ਗੱਡੀਆਂ ਵੀ ਖੜੀਆਂ। ਹੋਰ ਜੀ, ਕੀ ਹਾਲ ਚਾਲ ਹੈ? ਠੀਕ ਹੋ? ਕਾਕਾ ਸਿੰਘ ਅੰਕਲ ਜੀ ਉਹਨਾਂ ਤੋਂ ਆਪਾਂ ਚਾਹ ਪਾਣੀ ਪੀ ਕੇ ਨਿਕਲ ਪਏ ਆ ਅੱਗੇ। ਤੇ ਅੰਕਲ ਜੀ ਉਹਨਾਂ ਨੇ ਆਪਾਂ ਨੂੰ ਨੰਬਰ ਵੀ ਦੇਤਾ ਸੀਗਾ ਆਪਦਾ, ਤੇ ਕਹਿੰਦੇ ਲੋੜ ਪਈ ਤਾਂ ਕੋਈ ਵੀ ਫੋਨ ਕਰਿਓ, ਤੇ ਆਪਣਾ ਨੰਬਰ ਵੀ ਸੇਵ ਕਰ ਲਿਆ ਸੀਗਾ। ਤੇ ਬਾਕੀ ਬਈ ਜਿਹੜੇ ਇਸ ਕਮੇਟੀ ਦੇ ਪ੍ਰਧਾਨ ਸੀ ਗੁਰਦੁਆਰਾ ਸਾਹਿਬ ਦੇ, ਤੇ ਬਾਕੀ ਉਸੀ ਉਹਨਾਂ ਦੇ ਵੱਡੇ ਭਾਈ ਸਾਹਿਬ ਗੁਰਦੁਆਰਾ ਸਿੰਘ ਸਭਾ ਔਰਈਆ ਦੇ ਪ੍ਰਧਾਨ ਨੇ, ਤੇ ਉਹ ਕਹਿੰਦੇ ਰਿਹਾਇਸ਼ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੇ ਬਾਕੀ ਵੀ ਇੱਥੋਂ ਉਨਾਹਠ ਕਿਲੋਮੀਟਰ ਦਾ ਸਫ਼ਰ ਆ, ਤੇ ਆਪਾਂ ਹਾਈਵੇ ਐਨ ਐਚ ਉੱਨੀ ਨੰਬਰ ਤੇ ਚੜਨ ਲੱਗੇ ਆ ਬਈ। ਤੇ ਇੱਥੋਂ ਬਸ ਉਨਾਹਠ ਜਾਂ ਸੱਠ ਕਿਲੋਮੀਟਰ ਤੇ ਪਹੁੰਚ ਜਾਂਗੇ ਉਮੀਦ ਆ ਆਪਾਂ। ਅੱਜ ਦਿਨ ਵੀ ਵਧੀਆ ਠੰਡਾ ਲੱਗਿਆ ਵਾ। ਤੇ ਬਾਕੀ ਇੱਧਰ ਬਾਈ ਹੁਣੀ ਵੀ ਸਾਈਕਲ ਖਿੱਚੀ ਜਾਂਦੇ ਨਾਲ ਨਾਲ।
ਠੀਕ ਆ ਵੀ, ਬਣੇ ਰਹੋ ਸਫ਼ਰ ਦੇ ਨਾਲ। ਇਸ ਟਾਈਮ ਸਵਾ ਗਿਆਰਾਂ ਦਾ ਹੋ ਗਿਆ ਤੇ ਆਪਾਂ ਬਈ ਡੇਢ ਘੰਟੇ ਦੇ ਵਿੱਚ ਤੀਹ ਕਿਲੋਮੀਟਰ ਸਫ਼ਰ ਤੈਅ ਕਰਕੇ ਔਰਈਆ ਵੱਲ ਨੂੰ ਜਾਣੇ। ਔਰਈਆ ਬਈ ਇੱਥੋਂ ਬਸ ਤੀਹ ਕੀ ਹੋਰ ਰਹਿ ਗਿਆ, ਤੀਹ ਇਕੱਤੀ, ਤੇ ਆਪਾਂ ਉਮੀਦ ਆ ਵੀ ਦੋ ਤਿੰਨ ਵਜੇ ਤੱਕ ਪਹੁੰਚ ਜਾਂਗੇ। ਸਟਾਪ ਵੀ ਲਏ ਤਾਂ ਤਿੰਨ ਤਿੰਨ ਵਜੇ ਤੱਕ ਆਰਾਮਦਾਰੀ ਨਾਲ ਪਹੁੰਚ ਜਾਂਗੇ। ਤੇ ਬਾਕੀ ਵੀ ਹੁਣ ਇੱਥੇ ਢਾਬੇ ਤੇ ਆਪਾਂ ਰੁਕੇ ਸੀਗੇ ਰੋਟੀ ਪਾਣੀ ਵਾਸਤੇ। ਤੇ ਰੋਟੀ ਸੁਬਾਹ ਦੀ ਆਪਾਂ ਚਾਹ ਦੋ ਵਾਰੀ ਪੀਤੀ ਆ, ਹੁਣ ਰੋਟੀ ਖਾ ਕੇ ਤੇ ਇੱਥੋਂ ਅੱਗੇ ਚੱਲਾਂਗੇ। ਰੋਟੀ ਆਪਾਂ ਆਰਡਰ ਕੀਤੀ ਆ, ਜਦੋਂ ਤੱਕ ਰੋਟੀ ਆਉਂਦੀ ਆ ਓਨਾ ਟਾਈਮ ਆਪਾਂ ਮਾੜਾ ਮੋਟਾ ਫੋਨ ਚਲਾਉਂਦੇ ਆ ਤੇ ਵਲੌਗ ਵਲੂਗ ਦੇਖਦੇ ਆ, ਅਗਲਾ ਅਪਲੋਡ ਕਰਦੇ ਆ। ਤੇ ਬਣੇ ਰਹੋ ਬਈ ਸਫ਼ਰ ਦੇ ਨਾਲ। ਰੋਟੀ ਆ ਗਈ ਹੈ ਬਈ ਆਪਣੀ, ਦਾਲ ਮੱਖਣੀ, ਸਲਾਦ ਨਾਲ ਰੋਟੀ ਤੇ ਅਚਾਰ। ਤੇ ਹੁਣ ਬਈ ਕਰਦੇ ਆ ਸਟਾਰਟ ਆਪਾਂ ਫਿਰ। ਵਧੀਆ ਸਵਾਦ ਆ ਬਈ। ਬਾਕੀ ਬਈ ਇਹਦੇ ਵਿੱਚ ਇਹਨਾਂ ਨੇ ਪੰਜੀਰੀ ਵਾਲੇ ਮਖਾਣੇ ਪਾਏ, ਵੱਖਰੀ ਚੀਜ਼ ਹੈ। ਦਾਲ ਮੱਖਣੀ ਚ ਪਹਿਲਾਂ ਤਾਂ ਦੇਖੇ ਨਹੀਂ ਆਪਾਂ ਕਦੇ।
ਵਧੀਆ ਬਣੀ। ਐਰੇ ਜੀ ਖਾ ਲੈਣੀ ਸੀਗੀ।
ਨਹੀਂ ਖਾ ਕੇ ਬਈ ਚੱਲ ਪਏ ਸੀਗੇ ਆਪਾਂ, ਤੇ ਅੱਜ ਘੁੱਦੇ ਬਾਈ ਦੇ ਕਹਿਣ ਨੂੰ ਹਵਾ ਬਈ ਜਿਹੜੀ ਹੈਡਵਿੰਡ ਚੱਲ ਰਹੀ, ਜਾਣੀ ਮੱਥੇ ਨੂੰ ਸਿੱਧੀ ਹਵਾ ਚੱਲਦੀ ਪਈ ਆ, ਤੇ ਅੱਜ ਹਵਾ ਨਾਲ ਮੱਥਾ ਲਾਇਆ ਜਾਊ। ਰਹਿ ਗਿਆ ਤੀਹ ਕੁ ਕਿਲੋਮੀਟਰ ਤੇ ਅੱਜ ਇੱਕ ਪੁਲ ਖਤਮ ਤੇ ਦੂਜਾ ਨਾਲ ਹੀ ਸ਼ੁਰੂ ਹੋ ਜਾਂਦਾ, ਪੁਲ ਹੀ ਪੁਲ। ਰੋਟੀ ਪਾਣੀ ਖਾਣ ਤੋਂ ਬਾਅਦ ਬਈ ਆਪਾਂ ਔਰਈਆ ਵੱਲ ਨੂੰ ਤੇਰਾਂ ਕਿਲੋਮੀਟਰ ਦਾ ਸਫ਼ਰ ਖਿੱਚਿਆ ਇੱਕੋ ਰਾਹ ਦੇ ਵਿੱਚ। ਤੇ ਆਪਾਂ ਬਈ ਪੰਪ ਤੇ ਰੁੱਕ ਕੇ ਪਾਣੀ ਪੂਣੀ ਪੀਣ ਦਾ ਸੋਚਿਆ ਸੀਗਾ, ਤੇ ਰਸਤੇ 'ਚ ਅੰਕਲ ਜੀ ਦੀ ਦੁਕਾਨ ਆਈ ਤੇ ਅੰਕਲ ਜੀ ਨੇ ਆਪਾਂ ਨੂੰ ਬੋਲ ਮਾਰ ਕੇ ਚਾਹ ਵਾਸਤੇ ਪੁੱਛਿਆ। ਪਹਿਲਾਂ ਬਈ ਆਪਾਂ ਲੰਘ ਚੱਲੇ ਸੀਗੇ ਤੇ ਪੰਪ ਬੰਦ ਸੀਗਾ, ਤੇ ਪੰਪ ਬੰਦ ਹੋਣ ਕਰਕੇ ਅੰਕਲ ਜੀ ਕੋਲੇ ਆਪਾਂ ਵਾਪਸ ਆਏ। ਅੰਕਲ ਜੀ ਨੇ ਆਪਾਂ ਨੂੰ ਚਾਹ ਪਾਣੀ ਪੁੱਛਿਆ ਵੀ ਚਾਹ ਆਪਾਂ ਤਾਂ ਪੀਤੀ ਨਹੀਂ, ਗਰਮੀ ਜ਼ਿਆਦਾ ਪੈਂਦੀ, ਆਪਾਂ ਠੰਡਾ ਪਾਣੀ ਲੈ ਲਿਆ ਸੀਗਾ। ਤੇ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਔਰਈਆ ਬਈ ਇੱਥੋਂ ਰਹਿ ਗਿਆ ਵੀਹ ਕਿਲੋਮੀਟਰ, ਤੇ ਮਿਲਦੇ ਆ ਫਿਰ, ਬਣੇ ਰਹੋ ਸਫ਼ਰ ਦੇ ਨਾਲ। ਇਸ ਤੋਂ ਬਾਅਦ ਆਪਾਂ ਦੋ ਕੁ ਸਟਾਪ ਹੋਰ ਲੈਣੇ ਆ ਤੇ ਆਪਾਂ ਔਰਈਆ ਪਹੁੰਚ ਜਾਂਗੇ, ਗੁਰਦੁਆਰਾ ਸਾਹਿਬ ਜਾ ਕੇ ਕਰਦੇ ਆ ਕਮਰੇ ਦਾ ਪਤਾ। ਬਣੇ ਰਹੋ ਸਫ਼ਰ ਦੇ ਨਾਲ। ਬਈ ਚਾਹ ਪਾਣੀ ਪੀ ਕੇ ਤੇ ਆਪਾਂ ਚੱਲ ਪਏ ਸੀਗੇ। ਅੰਕਲ ਜੀ ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਬਿਲਕੁਲ ਫ੍ਰੀ ਦਿੱਤਾ, ਉਹਨਾਂ ਨੇ ਪੈਸੇ ਨਹੀਂ ਲਏ, ਕਹਿੰਦੇ ਵੀ ਇੰਨਾ ਕੁ ਤਾਂ ਤੁਹਾਡੇ ਲਈ ਕਰ ਸਕਦੇ ਆ। ਤੇ ਉਸ ਤੋਂ ਬਾਅਦ ਵੀ ਅੱਗੇ ਆਪਾਂ ਦਸ ਕਿਲੋਮੀਟਰ ਆ ਕੇ ਪੰਪ ਤੇ ਸਟਾਪ ਮਾਰਿਆ ਸੀਗਾ। ਉੱਥੇ ਆਪਾਂ ਬਈ ਸ਼ਾਟ ਨਹੀਂ ਲਿਆ ਕਿਉਂਕਿ ਆਪਣਾ ਫੋਨ ਲੋ ਹੋ ਗਿਆ ਸੀਗਾ।
भैया किस पे डाला है?
ਤੇ ਹੁਣ ਬਈ ਨੌ ਸੌ ਮੀਟਰ ਰਹਿ ਗਿਆ ਔਰਈਆ, ਮਤਲਬ ਔਰਈਆ ਦਾ ਗੁਰਦੁਆਰਾ ਸਾਹਿਬ ਸਿੰਘ ਸਭਾ। ਤੇ ਆਪਾਂ ਬਾਈ ਹੁਣਾਂ ਕੋਲੇ ਖੜੇ ਸੀਗੇ। ਹੋਰ ਬਾਈ ਜੀ, ਕੀ ਹਾਲ ਚਾਲ ਨੇ?
बढ़िया है।
क्या नाम है आपका भाई?
मेरा नाम हीरू राजपूत है।
ठीक है भाई, और?
औरैया यूपी से।
ठीक है भाई, लोकल ही हो आप?
हाँ, लोकली है।
ठीक है, जियो में काम करते हो ना?
जियो में काम करते हैं, एजेंट पे।
ठीक है, तो आपका नाम भाई?
मेरा नाम ताहिर है।
ताहिर, आप भी लोकल ही हो?
हाँ, लोकल के ही।
ठीक है भाई, और ठीक है, घर पे सब ठीक ठाक है?
बढ़िया बढ़िया।
ਠੀਕ ਹੈ ਬਾਈ। ਤੇ ਬਾਈ ਹੁਣਾਂ ਕੋਲੇ ਬਈ ਆਪਾਂ ਸਿਮ ਪੋਰਟ ਕਰਾਉਣ ਵਾਸਤੇ ਖੜੇ ਸੀਗੇ ਤੇ ਦੇਖਦੇ ਆਂ ਬਈ ਸਿਮ, ਕਿਉਂਕਿ ਬਾਈ ਦੇ ਦੋਨੇ ਏਅਰਟੈਲ ਦੇ ਸਿਮ ਨੈਟਵਰਕ ਆਉਂਦਾ ਨਹੀਂ ਤੇ ਮੇਰੇ ਤੋਂ ਵਾਰ-ਵਾਰ ਹੌਟਸਪੋਟ ਮੰਗਦਾ ਇਹ,
ਇਹ ਫਾਈਵ ਜੀ ਤਾਂ ਆਉਂਦਾ ਉਹ ਪਰ ਚੱਲਦਾ ਨਹੀਂ।
ਤੇ ਬਾਈ ਦਾ ਨੈਟ ਮੁੱਕ ਜਾਂਦਾ। ਤੇ ਇੱਧਰ ਬਈ ਸਾਈਕਲਾਂ ਵਾਲੀ ਦੁਕਾਨ ਤੇ ਅੰਕਲ ਹੋਣੀ ਬੈਠੇ।
ਤੇ
ਹੋਰ ਅੰਕਲ ਜੀ ਕੈਸੇ ਹੋ? ਠੀਕ ਠਾਕ ਹੋ? ਤੇ ਮਿਲਦੇ ਆਂ ਬਈ ਆਪਾਂ ਗੁਰਦੁਆਰਾ ਸਾਹਿਬ ਜਾ ਕੇ, ਪੁੱਛਦੇ ਆਂ ਬਾਬਾ ਜੀ ਤੋਂ ਕਮਰਾ ਆਪਾਂ ਨੂੰ ਮਿਲਦਾ ਕਿੱਦਾਂ, ਕੀ ਹਿਸਾਬ ਕਿਤਾਬ ਆ। ਬਣੇ ਰਹੋ ਜੀ, ਦੇਖਦੇ ਆਂ ਫਿਰ ਚੱਲ ਕੇ। ਹਾਂ ਬਈ ਤਿੰਨ ਕੁ ਵੱਜ ਗਿਆ ਤਕਰੀਬਨ। ਆਪਾਂ ਚਾਰ ਘੰਟਿਆਂ ਦੀ ਪੈਡਲਿੰਗ ਕਰਨ ਤੋਂ ਬਾਅਦ ਤਰੇਹਠ ਕਿਲੋਮੀਟਰ ਦਾ ਸਫ਼ਰ ਕਰਕੇ ਗੁਰਦੁਆਰਾ ਸਿੰਘ ਸਭਾ ਔਰਈਆ ਵਿਖੇ ਪਹੁੰਚ ਗਏ ਹਾਂ। ਤੇ ਬਾਬਾ ਜੀ ਉਹਨਾਂ ਨੇ ਵੀ ਆਪਾਂ ਨੂੰ ਪਹਿਲੇ ਹੀ ਬੋਲ ਤੇ ਹਾਲ ਦੇਤਾ ਵਾ, ਇਹਦੇ ਵਿੱਚ ਹੀ ਸਾਈਕਲ ਆਪਾਂ ਖੜੇ ਕਰ ਲਏ ਤੇ ਪਾਣੀ ਪੂਣੀ ਮਤਲਬ ਉਹਨਾਂ ਨੇ ਆਪਾਂ ਨੂੰ ਵੀ ਲਿਆ ਕੇ ਦਿੱਤਾ ਤੇ ਬਿਸਤਰੇ ਵੀ ਬਈ ਉਹਨਾਂ ਨੇ ਵਿਛਾ ਤੇ ਆਪਾਂ ਨੂੰ, ਕਹਿੰਦੇ ਵੀ ਤੁਸੀਂ ਆਰਾਮ ਕਰੋ। ਤੇ ਆਪਣੇ ਤੋਂ ਬਈ ਕੋਈ I D proof ਨਹੀਂ ਜਾਂ ਕੋਈ ਨਹੀਂ, ਕਹਿੰਦੇ ਵੀ ਤੁਸੀਂ ਸਿੱਖ ਹੋ, ਪੰਜਾਬ ਤੋਂ ਆਏ ਹੋ, ਸਾਨੂੰ ਤੁਹਾਡੇ ਤੇ ਯਕੀਨ ਆ, ਕੋਈ ਚੱਕਰ ਨਹੀਂ ਗਾ। ਵੀ ਵਧੀਆ ਬੰਦੇ ਮਿਲਦੇ ਸਾਨੂੰ ਬਈ। ਤੁਸੀਂ ਵੀ ਜੇ ਇੱਥੇ ਮਤਲਬ ਜਾਂਦੇ ਹੋ, ਇਹਦੇ ਵਿੱਚ ਦੀ ਲੰਘਣਾ ਹੋਵੇ, ਮਤਲਬ ਪਟਨਾ ਸਾਹਿਬ ਵਾਲੀ ਸਾਈਡ ਜਾ ਰਹੇ ਹੋ ਤੇ ਕਾਨਪੁਰ ਤੋਂ ਪਿੱਛੇ ਆ ਬਈ ਇਹ ਸੌ ਕਿਲੋਮੀਟਰ, ਤੇ ਤੁਸੀਂ ਵੀ ਇੱਥੇ ਰੁਕ ਸਕਦੇ ਹੋ। ਤੇ ਬਾਕੀ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ।
चलो आप छोड़ो।
झूला झूल रहे हो हैं?
हाँ,
ऊपर बैठो इसके।
ऊपर थोड़ी ना बैठे, गिर जाएंगे।
फिर कौन सा झूला हुआ ये?
इस लड्डू के लिए।
लड्डू के लिए? लड्डू का क्या नाम है?
गुरसिमर।
गुरसिमरन, ठीक है।
गुरसिमर।
और आपका?
स्प्रीत।
इशप्रीत,
स्प्रीत।
ਠੀਕ ਹੈ। ਇਸ ਚਾਹ ਪੀਣ ਦਾ ਪ੍ਰੋਗਰਾਮ ਬਾਹਰ ਜਾ ਕੇ ਬਣਾਉਣ ਦਾ ਕਹਿੰਦੇ ਸੀਗੇ, ਤੇ ਪਰ ਬਾਬਾ ਜੀ ਹੁਣੇ ਕਹਿੰਦੇ ਵੀ ਚਾਹ ਬਣੀ ਜਾਂਦੀ ਹੈ, ਪੀ ਕੇ ਜਾਇਓ। ਚਾਹ ਦੇ ਨਾਲ ਉਹੀ ਬਈ ਕਾਕੇ ਵਾਲੇ ਬਾਹਰਲੇ ਜੀ ਦੇ ਬਾਂਦਰ ਅੱਜ ਵੀ ਫਿਰਦੇ ਆ ਇੱਥੇ, ਇਹ ਨਾ ਹੋਣ ਕਿਤੇ ਉਦਣ ਵਾਲੀ ਕਰ ਦੇਣ, ਦਿਖਦੇ ਨਹੀਂ ਗੇ ਸਾਹਮਣੇ, ਭੱਜ ਗਏ ਕਿਸੇ ਪਾਸੇ। ਈਆ ਸ਼ਹਿਰ ਦੇ ਬਾਜ਼ਾਰ ਦੇ ਝਾਕੇ ਵਾਕੇ ਲੈਂਦੇ ਹੋਏ ਆ ਗਏ ਆ ਬਈ ਰਾਜਸਥਾਨ ਰਾਧੇ ਰਾਧੇ ਸਵੀਟ ਵਾਲਿਆਂ ਦੇ। ਤੇ ਮੁੰਡਾ ਬਈ ਕਹਿੰਦਾ ਗੁਜੀਏ ਦਾ ਫੈਨ ਹੋਇਆ ਫਿਰਦਾ, ਦੇਖਦੇ ਆਂ ਵੀ ਗੁਜੀਆ। ਇੱਧਰ ਗੋਲ ਗੱਪਾ ਹੈਂਡ ਪਾਰਟੀ, ਇੱਧਰ ਬਾਕੀ ਲੱਲਾ ਬਾਬਾ ਹੋਰ ਆ। ਦੇਖਦੇ ਵੀ ਕੀ ਕੀ ਲੱਲਾ ਬਾਬਾ ਇਹਨਾਂ ਕੋਲੇ। ਚਿਹਰੇ ਤੇ ਖੁਸ਼ੀ ਚੈੱਕ ਕਰੋ ਗੁਜੀਆ ਮਿਲਣ ਦੀ। ਇਹ ਮਿੱਠਾ ਹੁੰਦਾ ਤੇ ਵੀ ਸੌਸ ਲਾ ਕੇ ਕਹਿੰਦਾ ਖਾਣਾ ਵਾ। ਤੇ ਇੱਧਰ ਆਪਾਂ ਬਈ ਸਮੋਸਾ ਲਿਆ, ਕਿਹੜਾ ਚੌਮਿਨ ਸਮੋਸਾ।
ਨਿਊਡਲ ਵਾਲਾ ਕਿਵੇਂ ਆ ਗੁਜੀਆ ਇਹ? ਉਹਦੇ ਨਾਲ ਕਿਵੇਂ ਆ?
ਉਹ ਸਵਾਦ ਸੀ।
ਮੱਖੀਆਂ ਵਾਲਾ ਵਧੀਆ ਸੀਗਾ ਜੀ ਤੇ ਮੱਖੀਆਂ ਪੈਂਦੀਆਂ ਆ।
ਉਹ ਸਵਾਦ ਸੀ। ਅੱਗੇ ਉਹ ਸਵਾਦ ਸੀ, ਨਾਲੇ ਦਸਾਂ ਦਾ ਪੀਸ ਸੀ, ਇਹ ਆਪਾਂ ਨੂੰ ਪੱਚੀਆਂ ਦਾ ਪਿਆ।
ਇਹ ਪੱਚੀ ਦਾ ਤੇ ਆ ਵੀ ਆਹ ਸਮੋਸਾ ਵੀ ਪੱਚੀਆਂ ਦਾ, ਸਪਰਿੰਗਾਂ ਵਾਲਾ ਨਵੇਂ ਤਰੀਕੇ ਦਾ ਹੀ ਦੇਖਿਆ ਆਪਾਂ। ਸਮਾਂ ਬਈ ਰਾਤ ਦੇ ਸਵਾ ਦਸ ਹੋ ਗਏ ਆ ਤੇ ਆਪਾਂ ਬਈ ਗੁਰਦੁਆਰਾ ਸਾਹਿਬ ਆ ਕੇ ਰੈਸਟ ਰੁਸਟ ਕੀਤੀ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਗੇੜੇ ਗੂੜੇ ਦੇ ਕੇ ਆਏ, ਥੋੜ੍ਹਾ ਬਹੁਤਾ ਖਾਣ ਪੀਣ ਲੱਗ ਗਏ। ਤੇ ਆਪਾਂ ਨੂੰ ਬਈ ਆਪਾਂ ਤਾਂ ਭੁੱਖ ਤਾਂ ਵੈਸੇ ਜ਼ਿਆਦਾ ਹੈ ਨਹੀਂ ਸੀ ਆਪਾਂ ਨੂੰ, ਤੇ ਬਾਬਾ ਜੀ ਕਹਿੰਦੇ ਵੀ ਰੋਟੀ, ਤੇ ਬਾਬਾ ਜੀ ਨੇ ਅਸੀਂ ਕਿਹਾ ਚੱਲ ਖਾ ਲਾਂਗੇ। ਬਾਬਾ ਜੀ ਨੇ ਰੋਟੀ ਪਾਣੀ ਬਣਾ ਕੇ ਲੈ ਕੇ ਆਏ, ਨਾਲ ਦਾਲ ਸਬਜ਼ੀ ਆ ਤੇ ਸਲਾਦ ਆ ਬਈ। ਤੇ ਵਧੀਆ ਲੱਗਿਆ ਬਈ, ਵਧੀਆ ਸੇਵਾ ਬਣੀ ਵੀ। ਉੱਦਾਂ ਦਾ ਲੰਗਰ ਦਾ ਮਤਲਬ ਜਿੱਦਾਂ ਹੁੰਦਾ ਚੌਵੀ ਘੰਟੇ ਲੰਗਰ ਚੱਲਦਾ ਹੁੰਦਾ, ਉਵੇਂ ਦਾ ਤਾਂ ਮਤਲਬ ਚਲੋ ਨਹੀਂ ਹੈਗਾ ਪ੍ਰਬੰਧ ਗੁਰਦੁਆਰਾ ਸਾਹਿਬ। ਇੱਥੇ ਆਪਣੀ ਕਮਿਊਨਿਟੀ ਘੱਟ ਹੁੰਦੀ ਪੰਜਾਬੀਆਂ ਦੀ ਮਤਲਬ, ਤੇ ਜ਼ਿਆਦਾ ਸੰਗਤ ਆਉਂਦੀ ਵੀ ਨਹੀਂ ਗੀ। ਤੇ ਬਾਕੀ ਵੀ ਵਧੀਆ ਲੱਗਿਆ ਕੁੱਲ ਮਿਲਾ ਕੇ ਸਾਰਾ ਸਿਸਟਮ, ਮਤਲਬ ਕਮੇਟੀ ਤੇ ਬਾਬਾ ਜੀ ਉਹਨਾਂ ਦਾ ਸੁਭਾਅ ਬਹੁਤ ਵਧੀਆ ਵਾ। ਵੀ ਧੰਨਵਾਦ ਉਹਨਾਂ ਦਾ, ਮਹਾਰਾਜ ਉਹਨਾਂ ਦੀ ਉਮਰ ਲੰਬੀ ਕਰੇ ਤੇ ਤਰੱਕੀਆਂ ਦੇਣ ਉਹਨਾਂ ਨੂੰ। ਹੁਣ ਵੀ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਰੈਸਟ ਰੁਸਟ ਕਰਦੇ ਹਾਂ। ਸਵੇਰੇ ਅਲਾਰਮ ਆਪਾਂ ਲਾ ਲਿਆ ਪੰਜ ਵਜੇ ਦਾ ਤੇ ਉੱਠ ਕੇ ਕੱਲ੍ਹ ਨੂੰ ਪਾਵਾਂਗੇ ਚਾਲੇ ਕਾਨਪੁਰ ਵੱਲ ਨੂੰ। ਰੋਟੀ ਪਾਣੀ ਵੀ ਆਪਾਂ ਛਕ ਲਿਆ ਤੇ ਆਪਾਂ ਦੋ ਦੋ ਪ੍ਰਸ਼ਾਦੇ ਗਏ ਬਾਬਾ ਜੀ ਨੂੰ, ਤੇ ਬਾਬਾ ਜੀ ਨੇ ਮੋਹ ਪਿਆਰ ਦੇ ਨਾਲ ਚਾਰ ਚਾਰ ਪ੍ਰਸ਼ਾਦੇ ਖਵਾ ਦੇ। ਤੇ ਹੁਣ ਹੁਣ ਥੋੜ੍ਹੇ ਚਾਰ ਦੋ ਚਾਰ ਗੇੜੇ ਕੱਢ ਲਏ, ਸੈਰ ਕਰ ਲਈ ਆ। ਤੇ ਇਸ ਤੋਂ ਬਾਅਦ ਹੁਣ ਬਈ ਆਪਾਂ ਸੌਂਦੇ ਹਾਂ। ਤੇ ਬਾਕੀ ਬਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਜੇ ਕੋਈ ਗਲਤੀ ਮਲਤੀ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਾਂ ਸੁਧਾਰ ਜ਼ਰੂਰ ਕਰਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ, ਮਿਲਦੇ ਹਾਂ ਕੱਲ੍ਹ ਦੇ ਸਫ਼ਰ 'ਚ।